ਮੀਂਹ ਦੇ ਮੌਸਮ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਛੱਤਾਂ ਨੇ ਜਿਹੜੀਆਂ ਉਹ ਚੋਣ ਲੱਗ ਜਾਂਦੀਆਂ ਨੇ, ਸਲਾਬ ਆ ਜਾਂਦੀ ਆ। ਪਰ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਤਰੀਕਾ ਲੈ ਕੇ ਆਇਆ ਜਿਹਦੇ ਨਾਲ ਤੁਹਾਡੀ ਛੱਤ ਆ ਜਿਹੜੀ ਉਹ ਨਹੀਂ ਚੋਊਗੀ ਅਤੇ ਨਾ ਹੀ ਸਲਾਬ ਆਊਗੀ। ਸਪੈਸ਼ਲ ਕੈਮੀਕਲ ਲੈ ਕੇ ਆਇਆ, ਕਿਵੇਂ ਉਹਦੀ ਵਰਤੋਂ ਕਰਨੀ ਆ ਤੁਹਾਨੂੰ ਉਹ ਵੀ ਦੱਸਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਹੈਗਾ ਕੈਮੀਕਲ, ਦਸ ਕੁ ਹਜ਼ਾਰ ਰੁਪਏ ਦਾ ਪੰਜਾਹ ਕੁ ਲੀਟਰ ਆ ਜਾਂਦਾ ਇਹ। ਕੈਮੀਕਲ ਪਾ ਲਿਆ ਪਹਿਲਾਂ, ਉਹਦੇ ਵਿੱਚ ਸੀਮੈਂਟ ਪਾ ਲੈਣਾ। ਹੁਣ ਜਿੰਨਾ ਮੰਨ ਲਓ ਜੇ ਦੋ ਕਿੱਲੋ ਸੀਮੈਂਟ ਪਾਇਆ ਨਾ, ਤਾਂ ਦੋ ਕਿੱਲੋ ਕੈਮੀਕਲ ਚਾਹੀਦਾ, ਸੌਰੀ ਦੋ ਲੀਟਰ ਕੈਮੀਕਲ ਚਾਹੀਦਾ ਉਹਦੇ ਵਿੱਚ। ਯਾਨੀ ਕਿ ਜਿੰਨਾ ਸੀਮੈਂਟ ਉਨਾ ਹੀ ਕੈਮੀਕਲ। ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰਨੀ, ਇਹਦੇ ਵਿੱਚ ਕੈਮੀਕਲ ਪਾ ਲੈਣਾ। ਇਹ ਕੈਮੀਕਲ ਆ ਜਿਹੜਾ ਵਾਈਟ ਜਿਹੇ ਕਲਰ ਦਾ, ਜਦੋਂ ਆਪਾਂ ਸੀਮੈਂਟ ਦੇ ਵਿੱਚ ਪਾਉਂਦੇ ਹਾਂ ਤਾਂ ਹਲਕਾ ਬਲੂ ਕਲਰ ਦਾ ਹੋ ਜਾਂਦਾ। ਛੱਤ ਨੂੰ ਚੰਗੀ ਤਰ੍ਹਾਂ ਉੱਪਰੋਂ ਸਾਫ਼ ਕੀਤਾ ਹੋਵੇ ਅਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ, ਯਾਨੀ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਲੀ ਨਾ ਰਹੇ, ਰੋੜੀ ਨਾ ਰਹੇ। ਸੀਮੈਂਟ 'ਚ ਰੋੜੀਆਂ ਹੁੰਦੀਆਂ ਨਾ ਕਈ ਵਾਰ, ਉਹਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲੈਣਾ। ਤੁਸੀਂ ਕੈਮੀਕਲ ਪਾ ਲੈਣਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਪਹਿਲਾਂ, ਸਭ ਤੋਂ ਪਹਿਲਾਂ ਤਾਂ ਕੈਮੀਕਲ ਪਾ ਲਿਆ। ਕੈਮੀਕਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲਣਾ, ਯਾਨੀ ਕਿ ਚੰਗੀ ਤਰ੍ਹਾਂ ਐਨ ਯਾਨੀ ਕਿ ਮਿਕਸ ਕਰ ਦੇਣਾ ਇਹਨੂੰ। ਮਿਕਸ ਕਰਨ ਵਾਲੀਆਂ ਮਸ਼ੀਨਾਂ ਵੀ ਆਉਂਦੀਆਂ ਨੇ, ਤੁਸੀਂ ਉਹਦੇ ਨਾਲ ਹੀ ਕਰ ਸਕਦੇ ਹੋ, ਪਰ ਆਪਾਂ ਨੇ ਇਸ ਤਰ੍ਹਾਂ ਹੀ ਡੰਡੇ ਨਾਲ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਮਿਕਸ ਕਰਕੇ ਤੁਹਾਨੂੰ ਦੱਸਦੇ ਹਾਂ ਅੱਗੇ। ਬਾ ਇੱਕ ਵਾਰ ਤੁਸੀਂ ਇਹ ਛੱਤ 'ਤੇ ਲਾ ਤਾ ਨਾ, ਮੁੜ ਕੇ ਛੱਤ ਤੁਹਾਡੀ 'ਤੇ ਸਲਾਬ ਨਹੀਂ ਆਉਣੀ, ਨਾ ਹੀ ਪਾਣੀ ਚੋਣਾ, ਯਾਨੀ ਕਿ ਛੱਤ ਨਹੀਂ ਚੋਊ ਮੁੜ ਕੇ ਤੁਹਾਡੀ, ਨਾ ਹੀ ਸਿਲਨ ਆਊਗੀ। ਬਹੁਤ ਹੀ ਵਧੀਆ ਕੈਮੀਕਲ ਆ, ਰਿਜ਼ਲਟ ਇਹਦਾ ਬਹੁਤ ਜ਼ਿਆਦਾ ਵਧੀਆ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖਿਓ। ਨਾਲੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਵੀਡੀਓ ਦੇਖਦੇ ਹੁੰਦੇ ਨੇ, ਕਿਉਂਕਿ ਸਬਸਕ੍ਰਾਈਬ ਕਰਨ ਦੇ ਨਾਲ ਯਾਰ ਕੋਈ ਤੁਹਾਨੂੰ ਫਰਕ ਨਹੀਂ ਪੈਣਾ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਫ੍ਰੀ 'ਚ ਹੁੰਦਾ। ਅਤੇ ਇਸ ਤਰ੍ਹਾਂ ਦੀ ਤੁਹਾਨੂੰ ਹੋਰ ਵੀ ਵੀਡੀਓ ਆਪਾਂ ਦਿਖਾਵਾਂਗੇ, ਲੋਕਾਂ ਦਾ ਭਲਾ ਹੋ ਸਕੇ ਇਹ ਵੀਡੀਓ ਸ਼ੇਅਰ ਕਰਦੇ ਆ। ਸਭ ਤੋਂ ਪਹਿਲਾਂ ਜਿੱਥੇ ਸਿਲਨ ਆਈ ਹੋਈ ਆ, ਜਿੱਥੋਂ ਪਾਣੀ ਚੋਂਦਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸੀਮੈਂਟ ਹੁੰਦਾ ਨਾ ਜਿਹੜਾ, ਥੋੜ੍ਹਾ ਜਿਹਾ ਬੋਦਾ ਪੈ ਜਾਂਦਾ, ਸੀ ਸੀਮੈਂਟ ਨੂੰ ਥੋੜ੍ਹਾ ਛਿੱਲ ਲੈਣਾ। ਆਹ ਜਿਵੇਂ ਸਾਫ਼ ਕੀਤਾ ਨਾ ਪਾਣੀ ਨਾਲ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇਹ ਸੀਮੈਂਟ ਥੋੜ੍ਹਾ ਜਿਹਾ ਹਲਕਾ ਪਿਆ ਹੋਇਆ, ਉਹਨੂੰ ਤੁਸੀਂ ਚੰਗੀ ਤਰ੍ਹਾਂ ਛਿੱਲ ਲੈਣਾ। ਉੱਥੋਂ ਛਿੱਲ ਕੇ ਉਹਨੂੰ ਸੀਮੈਂਟ ਨੂੰ, ਉਹਦੇ ਬਾਅਦ ਤੁਸੀਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਨਾ। ਆਹ ਦੇਖੋ, ਇਹਨੂੰ ਹੁਣ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਫਿਰ ਇਹਦੇ ਉੱਤੇ ਆਪਾਂ ਬੁਰਸ਼ ਦੇ ਨਾਲ ਆ ਜਿਹੜਾ ਉਹ ਕੈਮੀਕਲ ਦੀ ਵਰਤੋਂ ਕਰਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ ਆਪਾਂ। ਆਹ ਮਿੱਟੀ ਜ਼ਰੂਰ ਕੱਢ ਦੇਣੀ ਹੈ ਯਾਰ, ਜਿਹੜੀ ਮਿੱਟੀ ਹੁੰਦੀ ਹੈ ਨਾ ਵਿੱਚ, ਮਿੱਟੀ ਜ਼ਰੂਰ ਕੱਢ ਦੇਣੀ ਹੈ, ਕਿਉਂਕਿ ਮਿੱਟੀ 'ਤੇ ਕੈਮੀਕਲ ਬਹੁਤ ਘੱਟ ਅਸਰ ਕਰਦਾ। ਇਸ ਲਈ ਸਭ ਤੋਂ ਪਹਿਲਾਂ ਤੁਸੀਂ ਮਿੱਟੀ ਕੱਢਣੀ ਆ, ਜਿੰਨੀ ਵੀ ਮਿੱਟੀ ਆ ਚੰਗੀ ਤਰ੍ਹਾਂ ਮਿੱਟੀ ਕੱਢ ਦਿਓ ਯਾਰ। ਕੈਮੀਕਲ ਆਪਣਾ ਤਿਆਰ ਆ। ਆਹ ਦੇਖੋ, ਇਹ ਮਿੱਟੀ ਆ ਜਿਹੜੀ ਚੰਗੀ ਤਰ੍ਹਾਂ ਸਾਫ਼ ਕਰ ਦੇਣੀ ਆ। ਜਿਵੇਂ ਮੰਨ ਲਓ ਤੁਸੀਂ ਕੈਮੀਕਲ ਪਾਉਣਾ ਨਾ ਇਹ, ਉਹ ਤੋਂ ਇੱਕ ਦਿਨ ਪਹਿਲਾਂ ਤੁਸੀਂ ਧੋ ਵੀ ਸਕਦੇ ਹੋ ਉਹਨੂੰ, ਕਿਉਂਕਿ ਸੁੱਕੇ ਦੇ ਉੱਤੇ ਕੈਮੀਕਲ ਵਧੀਆ ਕੰਮ ਕਰਦਾ। ਰਿਜ਼ਲਟ ਇਹਦਾ ਸੌ ਪਰਸੈਂਟ ਆ ਬਾਈ, ਵਧੀਆ ਪੂਰਾ। ਐਂਡ 'ਤੇ ਤੁਹਾਨੂੰ ਇਹਦਾ ਨਾਂ ਦੱਸਾਂਗੇ ਵੀ ਕਿਹੜਾ ਕੈਮੀਕਲ ਆ ਇਹ।
ਲਓ ਜੀ, ਛੱਤ ਆ ਜਿਹੜੀ ਆਪਣੀ ਪੂਰੀ ਤਰ੍ਹਾਂ ਸਾਫ਼ ਹੋ ਚੁੱਕੀ ਆ। ਲਾਉਣ ਦਾ ਇਹਨੂੰ ਤਰੀਕਾ ਯਾਨੀ ਕਿ ਯਾਰ ਵਧੀਆ ਤਰੀਕੇ ਨਾਲ ਲਾਉਂਗੇ ਨਾ, ਇਹਦਾ ਲਾਉਣ ਦਾ ਵਧੀਆ ਤਰੀਕਾ, ਉਹਦੇ ਨਾਲ ਇਹ ਜ਼ਿਆਦਾ ਕੰਮ ਕਰੂ। ਆਹ ਦੇਖੋ, ਪਹਿਲਾਂ ਸਭ ਤੋਂ ਪਹਿਲਾਂ ਦਰਾੜਾਂ ਨੇ ਜਿਹੜੀਆਂ, ਉਹਨਾਂ ਦੇ ਥੱਲੇ ਕੈਮੀਕਲ ਲਾ ਦੇਣਾ ਇਹ ਬੁਰਸ਼ ਦੇ ਨਾਲ, ਕਿਉਂਕਿ ਥੱਲੇ ਆ ਨਾ ਜਿਹੜੀ ਇੱਕ ਤਰ੍ਹਾਂ ਦੀ ਸੀਲਡ ਬਣ ਜਾਣੀ ਹੈ। ਹੁਣ ਇਹ ਜਿੱਥੇ ਦਰਾੜਾਂ ਨੇ ਇਹਦੇ ਉੱਤੇ ਆ ਕੈਮੀਕਲ ਮਾਰਨ ਤੋਂ ਬਾਅਦ ਤੁਸੀਂ ਛੋਟਾ ਜਿਹਾ ਕੰਮ ਇੱਕ ਹੋਰ ਕਰਨਾ, ਫਿਰ ਇਹਦੇ ਉੱਤੇ ਸੀਮੈਂਟ ਲਾ ਲੈਣਾ। ਜਿਹੜਾ ਸੀਮੈਂਟ ਆ ਤੁਹਾਡੇ ਕੋਲ, ਉਹਦੇ ਵਿੱਚ ਵੀ ਤੁਸੀਂ ਕੈਮੀਕਲ ਪਾ ਕੇ ਲਾਉਣਾ, ਪੂਰਾ ਵਾਟਰਪਰੂਫ ਹੋ ਜੂ ਸੌ ਪਰਸੈਂਟ। ਆਹ ਦੇਖੋ, ਲਓ ਆਹ ਜਿੱਥੇ ਜੇ ਉਹਦੇ ਬਾਅਦ ਆਪਾਂ ਨੇ ਆਹ ਕੈਮੀਕਲ ਮਾਰਨਾ ਸ਼ੁਰੂ ਕਰਤਾ, ਜਿੱਥੇ ਕੈਮੀਕਲ ਲੱਗ ਗਿਆ ਉਹ ਪ੍ਰੋਪਰ ਵਾਟਰਪਰੂਫ ਹੋ ਜਾਂਦਾ। ਜਿੰਨਾ ਮਰਜ਼ੀ ਪਾਣੀ ਪਾਏ ਜਾਇਓ, ਉਹ ਛੱਤ ਤੋਂ ਥੱਲੇ ਨਹੀਂ ਜਾਊਗਾ। ਯਾਨੀ ਕਿ ਇਹਦੇ ਜਿਹੜੇ ਰੂਮ ਹੁੰਦੇ ਨੇ ਉਹਨਾਂ ਨੂੰ ਸੀਲਡ ਕਰ ਦਿੰਦਾ, ਇੱਕ ਤਰ੍ਹਾਂ ਦਾ ਵਾਟਰਪਰੂਫ ਕਰ ਦਿੰਦਾ, ਯਾਨੀ ਕਿ ਪਾਣੀ ਨਹੀਂ ਥੱਲੇ ਜਾਂਦਾ। ਇੰਨਾ ਵਧੀਆ ਕੈਮੀਕਲ ਆ। ਆਹ ਲਾਉਣ ਦਾ ਤਰੀਕਾ ਦੇਖ ਲਓ ਧਿਆਨ ਨਾਲ, ਬੁਰਸ਼ ਦੇ ਨਾਲ ਕਰਨਾ ਤੁਸੀਂ ਇੱਕ ਚੰਗੀ ਤਰ੍ਹਾਂ। ਲਓ ਜੀ, ਇਹ ਦੇਖਣ ਨੂੰ ਨੀਲਾ ਰੰਗ ਲੱਗ ਰਿਹਾ, ਪਰ ਜਦੋਂ ਇਹਨੇ ਸੁੱਕ ਜਾਣਾ, ਇਹਨੇ ਕਾਲਸ 'ਤੇ ਆ ਜਾਣਾ। ਜਦੋਂ ਕੈਮੀਕਲ ਸੁੱਕ ਗਿਆ ਚੰਗੀ ਤਰ੍ਹਾਂ, ਜਿਵੇਂ ਸੀਮੈਂਟ ਹੁੰਦਾ ਨਾ, ਉਹਦੇ ਨਾਲ ਕਾਲਸ 'ਤੇ ਆ ਜਾਂਦਾ ਇਹ। ਆਹ ਲਓ ਜੀ, ਯਾਰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਪਤਾ ਕੀ ਆ, ਜਿਨ੍ਹਾਂ ਦੀਆਂ ਛੱਤਾਂ ਚੋਂਦੀ ਨੇ ਉਹ ਲਿਫਾਫੇ ਪੋਲੀਥੀਨ ਪਾ ਦਿੰਦੇ ਨੇ, ਉਹ ਕੰਮ ਨਹੀਂ ਕਰਦੇ ਪ੍ਰੋਪਰ। ਦੋ ਘੰਟੇ ਬਾਅਦ ਦੇਖੋ ਜਿਹੜਾ ਆਪਾਂ ਕੈਮੀਕਲ ਮਾਰਿਆ ਉਹਨੇ ਕਿੰਨਾ ਵਧੀਆ ਬਣਾਤਾ, ਬਿਲਕੁਲ ਐਨ ਸੁੱਕ ਗਿਆ। ਹੁਣ ਇਹਦੇ 'ਤੇ ਨਾ ਹੀ ਜਰਬਲ ਜੰਮੂਗੀ, ਨਾ ਹੀ ਪਾਣੀ ਥੱਲੇ ਜਾਊਗਾ, ਵਾਟਰਪਰੂਫ ਹੋ ਗਿਆ। ਦੇਖੋ ਕਿੰਨਾ ਵਧੀਆ ਲੱਗਦਾ ਹੁਣ। ਦੋ ਕੁ ਘੰਟੇ 'ਚ ਪੂਰੀ ਤਰ੍ਹਾਂ ਇਹ ਜੰਮ ਜਾਂਦਾ। ਹੁਣ ਚੈਨਲ ਨੂੰ ਸਬਸਕ੍ਰਾਈਬ ਯਾਰ ਜ਼ਰੂਰ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਹੁਣ ਲੋਕਾਂ ਦਾ ਭਲਾ ਹੋ ਸਕੇ।